ਆਹ ਸਾਡਾ ਜੀ ਅੱਡਾ ਮਿਸਤਰੀਆਂ ਦਾ ਤੇ ਡਰਾਈਵਰਾਂ ਦਾ। ਲੋਕ ਕਹਿ ਦਿੰਦੇ ਨੇ ਟਰੱਕ ਡਰਾਈਵਰ ਨੂੰ ਪੈਸੇ, ਠੀਕ ਏ, ਮਿਸਤਰੀ ਨੂੰ ਪੈਸਾ। ਦੇਖ ਲਓ, ਦੋਵਾਂ ਦੇ ਵੇਖ ਲਓ, ਕੱਪੜੇ ਵੇਖ ਲਓ, ਲੀੜੇ ਵੇਖ ਲਓ ਤੇ ਸਾਡੇ ਬੈੱਡ ਵੇਖ ਲਓ, ਠੀਕ ਏ। ਇੱਥੇ ਅਸੀਂ ਪੈਣਾ ਤੇ ਇੱਥੇ ਅਸੀਂ ਸੌਣਾ, ਨਹਾ ਕੇ ਵੀ ਸ਼ਾਮ ਨੂੰ ਕੱਪੜੇ ਜਿਹੜੇ ਬਦਲ ਲੈਣੇ ਨੇ, ਉਹ ਵੀ ਕਾਲੇ ਹੋ ਜਾਣੇ ਨੇ। ਤੇ ਜਿਹੜੀ ਅਸੀਂ ਰੋਟੀ ਖਾਣੀ, ਗੱਡੀ ਨੇ ਤਾਂ ਸਾਡੀ ਨੇ ਡੀਜ਼ਲ ਖਾਣਾ ਹੀ ਖਾਣਾ, ਗਰੀਸ ਖਾਣਾ ਖਾਣਾ, ਅਸੀਂ ਵੀ ਡੀਜ਼ਲ ਖਾਂਦੇ ਆਂ, ਮਿਸਤਰੀ ਵੀ ਡੀਜ਼ਲ ਖਾਂਦੇ ਨੇ, ਮਿਸਤਰੀ ਵੀ ਗਰੀਸ ਖਾਂਦੇ ਨੇ। ਜਿੰਨਾ ਮਰਜ਼ੀ ਮਿਸਤਰੀ ਹੱਥ ਧੋ ਲਵੇ, ਮਿਸਤਰੀ ਕੰਮ ਛੱਡ ਦੇਵੇ ਤੇ 6 ਮਹੀਨੇ ਹੱਥ ਨੂੰ ਸਾਬਣ ਲਾਈ ਜੇ, 6 ਮਹੀਨੇ ਵੀ ਗਰੀਸ ਨਹੀਂ ਨਿਕਲਦਾ ਹੱਥਾਂ ਦੇ ਵਿੱਚੋਂ, ਸਰੀਰ ਦੇ ਵਿੱਚ ਰੋਮ 'ਚ ਰਲ ਜਾਂਦਾ। ਤੇ ਲੋਕ ਇਹ ਗੱਲ ਕਹਿ ਦਿੰਦੇ ਨੇ, ਉਹ ਕਹਿੰਦੇ ਨਹੀਂ, ਪਰ ਗੱਲ ਪਤਾ ਕੀ, ਜਿਹੜੇ ਬੰਦੇ ਨੇ ਮਿਹਨਤ ਕਰਨੀ ਨਾ, ਜੇ ਇਹਨਾਂ ਵਾਂਗੂ ਮਿਹਨਤ ਕਰੇ ਜਿਵੇਂ ਆਹ ਸੱਜਣ ਬੈਠੇ ਨੇ, ਤੇ ਸਾਰਾ ਕੁਝ ਬਣ ਜਾਂਦਾ। ਤੇ ਜੇ ਮਿਹਨਤ ਨਾ ਕਰੋ ਤੇ ਫਿਰ ਕੁਝ ਵੀ ਨਹੀਂ। ਤੇ ਜੇ ਉਹ ਥਾਰ ਵਾਲੀ ਬੀਬੀ ਵਾਂਗੂ ਕਿਤੇ ਮਿਲ ਜੇ ਕਿਤੇ 2 ਕੁ ਕਿਲੋ ਤੇ 2 ਕੁ ਕਰੋੜ ਵੱਟ ਕੇ ਬਹਿ ਜਾਵੇ, ਤੇ ਫਿਰ ਅੜਿੱਕਾ ਹੀ ਕੋਨੀ।
ਫਿਰ ਇਹਨਾਂ ਨੂੰ ਕਾਲੇ ਹੋਣ ਦੀ ਲੋੜ ਹੀ ਨਹੀਂ, ਫਿਰ ਚਿੱਟਾ ਕੰਮ।
ਫਿਰ ਇਹ ਕਾਲੇ ਹੁੰਦੇ ਹੀ ਨਹੀਂ, ਫਿਰ ਇਹ ਚਿੱਟੇ ਹੋ ਜਾਣ। ਜਿਵੇਂ ਬੀਬੀ ਥਾਰ ਵਾਲੀ ਨਾ, ਉਹ ਕਦੇ ਹੱਥ ਕਰ ਕਰਕੇ ਮੁੰਦਰੀਆਂ ਵਿਖਾਉਂਦੀ, ਕਦੇ ਘੜੀ ਵਿਖਾਉਂਦੀ ਏ। ਤੇ ਆ ਬੀਬਾ ਜਿਹੜੇ ਆਹ ਬਣਾਏ ਬੈਠੇ ਨੇ, ਜਿਹੜੇ ਆਹ ਹੱਕ ਤੇ ਸੱਚ ਦੀ ਬਣਾ ਕੇ, ਇਹਨੂੰ ਕਮਾਈ ਲੋਕ ਆਂਹਦੇ ਨੇ, ਖੂਨ ਤੇ ਪਸੀਨੇ ਦੀ ਕਮਾਈ ਆ ਜੇ, ਖੂਨ ਪਸੀਨੇ ਦੀ ਕਮਾਈ ਦੇ। ਜਿਹੜੇ ਦੋ ਨੰਬਰ ਦੇ ਗੱਫੇ ਛਕਣ ਵਾਲੇ ਨੇ ਨਾ, ਉਹਨਾਂ ਦੇ ਹਾਲਤ ਮਾੜੇ ਹੁੰਦੇ ਆ। ਆਹ ਸਾਡੀ ਕਰੋੜਾਂ ਰੁਪਈਆਂ ਦੀ ਕੋਠੀ, ਜ਼ਮੀਨ ਜਾਇਦਾਦ, ਠੀਕ ਹੈ, ਉੱਤੇ ਵੀ ਟੀਨ ਦੀ ਛੱਤ ਤੇ ਇੱਧਰ ਵੀ ਟੀਨ, ਉੱਤੇ ਪੱਖਾ ਚੱਲਦਾ, ਗਰਮੀ ਪੂਰੀ ਪੈਂਦੀ, ਪਰ ਫਿਰ ਵੀ ਆ ਨਜ਼ਾਰੇ ਲੈਂਦੇ ਪਏ ਸਾਰੇ, ਠਾਠ ਨਾਲ ਬੈਠੇ।
ਖੁਸ਼ ਆਪਦੇ ਪਰਿਵਾਰ ਦੇ।
ਖੁਸ਼ ਆਪਦੇ ਪਰਿਵਾਰ 'ਚ। ਕਿਉਂ ਜੀ? ਕੋਈ ਦੁੱਖ ਤਕਲੀਫ ਤਾਂ ਨਹੀਂ ਆਪਾਂ?
ਕੋਈ ਦੁੱਖ ਤਕਲੀਫ ਨਹੀਂ।
ਉੱਥੇ ਬਾਹਰ ਆ ਕੇ ਕੋਈ ਆ ਕੇ ਵੀ ਖੜ ਜੇ ਆਪਣੀ ਸਿਰ ਤੇ, ਕੋਈ ਅਸਰ
ਕੋਈ ਟੈਨਸ਼ਨ ਨਹੀਂ ਆਪਾਂ ਨੂੰ, ਕਿਸੇ ਦਾ ਡਰ ਨਹੀਂ ਕਿਸੇ ਦਾ।
ਹੈਂ?
ਡਰ ਨਹੀਂ ਆਪਾਂ ਨੂੰ ਕਿਸੇ ਦਾ।
ਜੇ ਆਪਾਂ ਗਲਤ ਕੰਮ ਕਰ ਦਈਏ ਤੇ ਐਵੇਂ ਡਰੀ ਜਾਣਾ, ਉਹ ਕੌਣ?
ਉਹਦੇ ਮਨ 'ਚ ਡਰ ਹੋਊਗਾ, ਭੈ ਹੋਊਗਾ।
ਭੈ ਹੋਵੇਗਾ ਬੰਦੇ ਦਾ। ਹੱਕ ਤੇ ਸੱਚ ਦੀ ਕਮਾਈ ਆਹ ਚੀਜ਼ ਹੁੰਦੀ ਹੈ। ਦੋ ਨੰਬਰ ਕਿਸੇ ਦੇ, ਆਪਾਂ ਵੇਖੋ, ਇੱਕ ਕਿਸੇ ਦੇ ਜਵਾਕ ਮਰਵਾ ਕੇ ਜਾਂ ਕਿਸੇ ਦੇ ਬੱਚਿਆਂ ਦਾ ਨੁਕਸਾਨ ਕਰਕੇ ਜੇ ਆਪਾਂ ਆਪਦੇ ਬੱਚਿਆਂ ਲਈ ਸੋਚੀਏ, ਤਾਂ ਆਪਣੇ ਨੇ ਪੱਕੀ ਮੜ੍ਹੀ ਤਾਂ ਨਹੀਂ ਬਣਾ ਦੇਣੀ ਨਾ, ਕਿਸੇ ਨੇ ਪੱਕੀ ਮੜ੍ਹੀ ਨਹੀਂ ਬਣਾ ਦੇਣੀ।
ਆਪਦਾ ਢਿੱਡ ਭਰੀਏ,
ਕਮਾਈ ਕਰਨੀ ਚਾਹੀਦੀ ਹੱਕ ਤੇ ਸੱਚ ਦੀ। ਇਹਨਾਂ ਦਸਾਂ ਨਹੁੰਆਂ ਚੋਂ ਕਿ ਨਹੀਂ? ਦਸਾਂ ਨਹੁੰਆਂ ਦੀ ਕਮਾਈ ਕਰੋ ਤੇ ਕਦੇ ਵੀ ਨਹੀਂ। ਹੁਣ ਉਹ ਥਾਰ ਵਾਲੀ ਜਿਹੜੀ ਬੀਬੀ, ਉਹ ਕਿਵੇਂ ਆਕੜ ਆਕੜ ਕੇ ਇੰਟਰਵਿਊ ਕਰਦੀ, ਜਿੱਦਣ ਉਹ ਜੇਲ੍ਹ ਚੋਂ ਬਾਹਰ ਆ ਗਈ, ਬੜੀਆਂ ਪਾਈਆਂ ਉਹਨੇ ਵੀਡੀਓ ਡਟ ਡਟ ਕੇ।
ਪੂਰੀ ਆਪਦੇ ਚੌੜੀ ਹੋ ਗਈ।
ਚੌੜੀ ਹੋ ਕੇ ਵਿਜੀਲੈਂਸ ਨੇ ਛਾਪਾ ਮਾਰਿਆ, ਕੀ ਪਹਿਲੋਂ ਗਈ, ਹੁਣ ਇੱਜ਼ਤ ਤਾਂ ਕੋਈ ਨਹੀਂ ਰਹਿ ਗਈ ਕੋਈ।
ਵੀ ਮੈਂ ਫਿਰੋਜ਼ਪੁਰ ਦੀ ਗੱਡੀ ਲਈ ਭੈਣ ਚੋਦ, ਤੇ ਆਂਹਦੀ ਕਿ ਮੈਂ ਤਾਂ ਗੱਡੀ ਦੇ ਵਿੱਚ ਕਿਸੇ ਨੇ ਲਾਗ ਡਾਟ ਵਾਲੇ ਨੇ ਰਖਾ ਤਾ ਵਿੱਚ ਸਮਾਨ।
ਉਹ ਯਾਰ, ਆਪਣੀ ਇੱਥੇ ਦੁਕਾਨ 'ਚ ਨਹੀਂ ਕੋਈ ਰੱਖ ਕੇ ਜਾਂਦਾ।
ਉਹੀ ਤੇ ਗੱਲ ਹੈ।
ਆਪਣੀ ਦੁਕਾਨ ਆ ਖੁੱਲ੍ਹੀ ਰਹਿੰਦੀ ਏ, ਬਾਹਰ ਆਪਣੇ ਟਰੱਕ ਖੜ੍ਹੇ ਰਹਿੰਦੇ ਨੇ, ਆਪਣੇ ਨਹੀਂ ਕੋਈ ਰੱਖ ਕੇ ਜਾਂਦਾ, ਇਹਨਾਂ ਦੇ ਜੀ ਰੱਖ ਕੇ ਜਾਂਦਾ।
ਜਿਹੜਾ ਬੰਦਾ ਫੜਿਆ ਜਾਂਦਾ, ਉਹਦਾ ਨਹੀਂ ਜੀ ਮੇਰੇ ਨਾਲ ਨਜਾਇਜ਼ ਧੱਕਾ ਕੀਤਾ। ਕਾਹਦਾ ਧੱਕਾ ਕੀਤਾ ਯਾਰ? ਜੇ ਆਪਾਂ ਕੰਮ ਕਰਦੇ ਆਂ ਤੇ ਤਾਂ ਹੀ ਹੈ, ਜੇ ਆਪਾਂ ਕੰਮ ਨਾ ਕਰੀਏ, ਕੋਈ ਕਿਸੇ ਨਾਲ ਨਜਾਇਜ਼ ਧੱਕਾ ਨਹੀਂ ਕਰਦਾ।
ਫਿਰੋਜ਼ਪੁਰ ਕਿਸੇ ਦਾ ਧੱਕਾ ਕਰਾਉਣਾ ਸੀ ਤੇ ਫੇਰ ਹੀ ਚਿੱਟਾ ਲੈ ਗਈ।
ਹਾਂ, ਬਿਲਕੁਲ ਜੀ, ਬਿਲਕੁਲ। ਬਾਕੀ ਇੱਕ ਹੋਰ ਵੇਖੋ, ਉਹ ਬੀਬੀ ਦੀਆਂ ਜਿਹੜੀਆਂ ਇੱਕ ਜ਼ਿਲ੍ਹੇ ਦੇ ਵਿੱਚ 31 ਬਦਲੀਆਂ ਹੋਈਆਂ ਨੇ ਉਹਦੀਆਂ ਜਿਹੜੀ, ਹਾਂ, ਉਹਦੀਆਂ 31 ਬਦਲੀਆਂ ਹੋਈਆਂ ਨਾ ਜ਼ਿਲ੍ਹਿਆਂ ਦੇ ਵਿੱਚ, ਸਿਰਫ ਉਹ ਬਦਲੀਆਂ ਇਸ ਕਰਕੇ ਹੋਈਆਂ, ਜਿਹੜੇ ਜ਼ਿਲ੍ਹੇ 'ਚ ਉਹਦੀ ਬਦਲੀ ਹੁੰਦੀ ਸੀ ਨਾ, ਜਿੱਥੇ ਵੀ ਚਿੱਟਾ ਫੜੀਂਦਾ ਸੀ, ਉੱਥੋਂ ਦੀ ਉਹਦੀ ਬਦਲੀ ਕਰ ਦਿੰਦੇ ਸੀ, ਉੱਥੋਂ ਹੀ ਉਹ ਚਿੱਟੇ ਦਾ ਲੈਣ ਦੇਣ ਕਰਕੇ ਗੰਢ ਤਰੁੱਪ ਕੱਢ ਕੇ ਲਿਜਾ ਕੇ ਵੇਚ ਦਿੰਦੀ ਸੀ ਮੁਹਾਲੀ ਕਦੇ ਕਦੇ। ਉਹ ਕੱਲੀ ਪੈਸੇ ਨਹੀਂ ਖਾਂਦੀ ਰਹੀ।
ਨਾਲ ਅਫਸਰ ਵੀ।
ਕੱਲੀ ਨਹੀਂ, ਅਫਸਰ ਵੀ ਉਹਦੇ ਨਾਲ ਰਲ ਕੇ ਪੈਸੇ ਖਾਂਦੇ ਰਹੇ ਨੇ। ਉਹ ਕੱਲੀ ਨਹੀਂ, ਉਹ ਬੀਬੀ ਨੂੰ ਕਹਿ ਦਈਏ ਵੀ ਕੱਲੀ ਚਿੱਟਾ ਵੇਚਦੀ ਰਹੀ, ਕੱਲੀ ਨਹੀਂ ਵੇਚਦੀ ਰਹੀ। ਉਹਦੇ ਨਾਲ ਵੱਡੇ ਵੱਡੇ ਮੁਲਾਜ਼ਮ ਵੀ ਚਿੱਟਾ ਜਿਹੜਾ ਵਿਕਾਉਂਦੇ ਰਹੇ ਨੇ, ਲੋਕਾਂ ਦੇ ਜਵਾਕ ਮਰਾਉਂਦੇ ਰਹੇ ਨੇ।
ਯਾਰ, ਇੰਨਾ ਸਮਾਨ ਫੜੀਚੇ, ਚਿੱਟਾ ਫੜੀਚਣ ਦੇ ਬਾਵਜੂਦ ਵੀ ਮੰਨ ਕੇ ਚੱਲ ਵੀ ਉਹਨੂੰ ਨਾਲ ਦੀ ਨਾਲ ਜ਼ਮਾਨਤ ਤੇ ਬਾਹਰ ਕਰਤਾ।
ਹਾਂ।
ਕਿੱਥੇ ਗੱਲ ਜਾਂਦੀ ਹੈ?
ਬਿਲਕੁਲ।
ਜੇ ਹੱਥ ਰਲੇ ਸੀ ਤਾਂ ਬਾਹਰ ਨਿਕਲ ਗਈ।
ਬਿਲਕੁਲ, ਬਿਲਕੁਲ।
ਇਹ ਤਾਂ ਦੁਬਾਰਾ ਵਿਜੀਲੈਂਸ ਵਾਲਿਆਂ ਨੇ ਦੁਬਾਰਾ ਪੌਣ ਨਿਸ਼ਾਨ, ਪੈਸੇ ਦੀ ਪੌਣ ਨਿਸ਼ਾਨ ਤੋਂ ਚੱਕੀ ਦੁਬਾਰਾ।
ਹਾਂ, ਉਹ ਜਦੋਂ ਆਪਦੀ ਉਹਨੇ ਇੰਟਰਵਿਊ ਕੀਤੀ, ਇੰਟਰਵਿਊ 'ਚ ਕਾਬੂ ਆ ਗਈ ਹੈ।
ਹਾਂ, ਚਿੱਟੇ ਨੂੰ ਤਾਂ ਬਰਖਾਸਤ ਕਰਤੀ ਸੀ ਇੱਕ ਵਾਰੀ ਇਹਨਾਂ ਨੇ।
ਚਿੱਟੇ ਹੀ ਤਾਂ ਉਹ ਨਾਤੀ ਘੋੜੀ ਬਣਦੀ ਸੀ, ਮੇਰੇ ਨਾਲ ਧੱਕਾ ਕੀਤਾ, ਮੇਰੀ ਗੱਡੀ 'ਚ ਰੱਖਤਾ, ਮੇਰੀ ਗੱਡੀ 'ਚ ਉਹ ਕਰਤਾ, ਮੇਰੀ ਗੱਡੀ 'ਚ ਆਹ ਕਰਤਾ। ਤੇ ਗੱਲ ਕੁੱਲ ਮਿਲਾ ਕੇ ਕੋਈ ਨਹੀਂ ਕਿਸੇ ਦੀ ਗੱਡੀ 'ਚ ਰੱਖਦਾ, ਅਸੀਂ ਤੇ ਨਹੀਂ ਮੰਨਦੇ, ਅਸੀਂ ਇਹ ਚੀਜ਼ਾਂ ਨਹੀਂ ਮੰਨਦੇ ਐਵੇਂ ਇਹਦਾ।
ਬਾਈ ਜੀ, ਆਪਾਂ ਨੂੰ ਤਾਂ ਆਉਂਦੀ ਸਿੱਧੀ ਗੱਲ, ਰੱਖਣ ਰਖਾਉਣ ਵਾਲੀ ਗੱਲ, ਜੇ ਕੋਈ ਉੱਤੇ ਰਖਾਊਗਾ ਤਾਂ ਅਗਲਾ ਰੱਖਦਾ।
ਹਾਂ।
ਬਿਨਾਂ ਕਹਿਣ ਤੋਂ ਕੋਈ ਨਹੀਂ ਕਿਸੇ ਦੀ
ਕੋਈ ਨਹੀਂ, ਕੋਈ ਨਹੀਂ, ਕੁਛ ਨਹੀਂ ਕਰਦਾ ਕੋਈ, ਐਵੇਂ ਗੱਲਾਂ ਨੇ ਵਿਹਲੀਆਂ। ਬਾਕੀ ਹਾਂ, ਬਾਕੀ ਕਿਸੇ ਦੇ ਜਵਾਕ ਮਰਵਾ ਕੇ ਜਾਂ ਆਪਦੀਆਂ ਆਪਾਂ ਕੋਠੀਆਂ ਦੇ ਮਹੱਲ ਤੇ ਐਸ਼ੋ ਆਰਾਮ ਆਪਾਂ ਕਰ ਨਹੀਂ ਸਕਦੇ।
ਕਹਿਣ ਦੀਆਂ ਗੱਲਾਂ ਹੀ। ਨਹੀਂ।
ਇਹ ਵਹਿਮ ਆ, ਕਿਸੇ ਦੇ ਬੱਚਿਆਂ ਦਾ ਆਪਾਂ ਖੂਨ ਪੀਆਂਗੇ ਨਾ, ਤੇ ਉਹ ਇੱਕ ਨਾ ਇੱਕ ਦਿਨ ਗੁਰੂ ਰਾਮਦਾਸ ਨੇ ਆਪਣੇ ਚੋਂ ਕੱਢ ਹੀ ਲੈਣਾ। ਮੈਂ ਉਹ ਪੁਲਿਸ ਮੁਲਾਜ਼ਮ ਵੇਖੇ ਜਿਹੜੇ ਸਵੇਰੇ ਸ਼ਾਮ ਦੋ ਟਾਈਮ ਮਹਾਰਾਜ ਦਾ ਪਾਠ ਕਰਦੇ ਨੇ ਤੇ ਨਜ਼ਾਰੇ ਲੈਂਦੇ ਨੇ। ਤੇ ਮੈਂ ਉਹ ਮੁਲਾਜ਼ਮ ਵੇਖੇ ਨੇ, ਉਹਨਾਂ ਕੋਲ ਪੈਸਾ ਇੰਨਾ ਤੇ ਇੰਨੇ ਦੁਖੀ ਨੇ ਉਹ ਘਰੋਂ ਬਾਹਰੋਂ, ਜਿਹਦਾ ਅੰਤ ਹਿਸਾਬ ਹੀ ਕੋਈ ਨਹੀਂ। ਇਹ ਗੱਲ ਆ, ਇਹ ਮਾੜੇ ਚੰਗੇ ਬੜੇ ਚੰਗੇ ਅਫਸਰ ਨੇ, ਬੜੇ ਚੰਗੇ ਅਫਸਰ ਨੇ, ਮੁਲਾਜ਼ਮ ਬਹੁਤ ਚੰਗੇ ਅਫਸਰ ਨੇ, ਕਿਸੇ ਤੋਂ ਰੁਪਈਆ ਨਹੀਂ ਲੈਂਦੇ, ਕਿਸੇ ਨੂੰ ਮਾੜਾ ਨਹੀਂ ਬੋਲਦੇ, ਬੜੇ ਚੰਗੇ ਅਫਸਰ ਨੇ।
ਵੀ ਹੈਗੇ, ਚੰਗੇ ਵੀ ਹੈਗੇ ਵਿੱਚ।
ਪਰ ਚੰਗੇ ਅਫਸਰਾਂ ਦੀ ਜਿਹੜੇ ਇਹ ਮਾੜੇ ਅਫਸਰ ਨੇ, ਛਵੀ ਗਵਾ ਦਿੰਦੇ।
ਹਾਂ, ਮਾੜਾ ਵੀ ਉਹੀ ਬੋਲਦੇ ਜਿਨ੍ਹਾਂ ਨੂੰ ਪੈਸਾ ਦੋ ਨੰਬਰ ਦਾ ਵੜਦਾ।
ਦੋ ਨੰਬਰ ਦਾ ਬਣਦਾ। ਬਾਕੀ ਇਸ ਤਰ੍ਹਾਂ ਕਮਾਈਆਂ ਮਿਹਨਤਾਂ ਕਰਿਆ ਕਰੋ, ਜਿਵੇਂ ਆ ਅਸੀਂ ਕਰਦੇ ਨਾ, ਹੱਕ ਤੇ ਸੱਚ ਦੀ ਆਹ ਕਮਾਈ ਜੀ।